ਨਗਰ ਕੀਰਤਨ ਜਿਹੜਾ ਜੀ ਇਹ ਪਿਛਲੇ ਮਹੀਨੇ ਪੰਦਰਾਂ ਤਾਰੀਖ ਨੂੰ ਤਖਤ ਸ੍ਰੀ ਪਟਨਾ ਸਾਹਿਬ ਤੋਂ ਆਰੰਭ ਹੋਇਆ ਸੀਗਾ। ਤੇਈ ਤਰੀਕ ਨੂੰ ਇਹ ਨਗਰ ਕੀਰਤਨ ਜਿਹੜਾ ਜੀ ਨਾਭਾ ਦੇ ਵਿੱਚ ਆਗਮਨ ਇਹਦਾ ਹੋਣਾ ਜੀ, ਯਾਨੀ ਕਿ ਕੱਲ੍ਹ ਬਾਰਾਂ ਵਜੇ ਦਾ ਪਟਿਆਲਾ ਗੇਟ ਦਾ ਟਾਈਮ ਹੈ ਔਰ ਉੱਥੇ ਤਕਰੀਬਨ ਇੱਕ ਘੰਟਾ ਨਗਰ ਕੀਰਤਨ ਜਿਹੜਾ ਜੀ ਰੁਕੇਗਾ। ਉੱਥੇ ਪ੍ਰੋਪਰ ਚਾਹ ਪਾਣੀ ਦਾ ਜਿਹੜਾ ਜੀ ਪ੍ਰਬੰਧ ਕੀਤਾ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਸਤਰ ਦੇ ਵਸਤਰ ਨੇ ਅਤੇ ਇੱਕ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਉਹ ਸਰੂਪ ਵੀ ਨਾਲ ਹੈ ਜੀ। ਅਤੇ ਬਹੁਤ ਅੱਛੀ ਖੂਬਸੂਰਤ ਸਜਾਵਟ ਕੀਤੀ ਹੋਈ ਹੈ, ਬੱਸਾਂ ਤਿਆਰ ਕੀਤੀਆਂ ਹੋਈਆਂ ਨੇ ਜਿਹੜੀਆਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਚੱਲ ਰਹੀਆਂ ਨੇ ਔਰ ਜਿਹੜੀ ਜਿਹੜੀ ਸਟੇਟ ਦੇ ਵਿੱਚ ਹੋ ਕੇ ਆਏ ਨੇ, ਬਹੁਤ ਸੰਗਤ ਨੇ ਚਾਅ ਪ੍ਰਗਟ ਕੀਤਾ ਜੀ। ਔਰ ਅਸੀਂ ਵੀ ਫੁੱਲਾਂ ਦੀ ਵਰਖਾ ਕਰਨ ਵਾਸਤੇ ਸਪੈਸ਼ਲ ਹੈਲੀਕਾਪਟਰ ਜਿਹੜਾ ਜੀ ਉਹ ਹਾਇਰ ਕੀਤਾ, ਉਹ ਫੁੱਲਾਂ ਦੀ ਜਿਹੜੀ ਹੈ ਵਰਖਾ ਜਿਹੜੀ ਸੰਗਤ ਆ ਰਹੀ ਹੈ ਨਗਰ ਕੀਰਤਨ ਵਾਲੇ ਦੇ ਉੱਪਰ ਕਰੂਗੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਤੁਸੀਂ ਪਰਿਵਾਰ ਸਮੇਤ ਆਇਓ, ਕਿਉਂਕਿ ਸਾਢੇ ਤਿੰਨ ਸੌ ਸਾਲ ਹੋ ਗਏ ਗੁਰੂ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਆਪਾਂ ਮਨਾ ਰਹੇ ਹਾਂ। ਅਲੱਗ-ਅਲੱਗ ਜਗ੍ਹਾ ਤੋਂ ਮੈਨੂੰ ਫੋਨ ਆ ਰਿਹਾ ਕਿ ਕੋਈ ਫਰੂਟ ਦਾ ਲੰਗਰ ਲਾਉਣਾ ਚਾਹੁੰਦਾ, ਕੋਈ ਚਾਹ ਦਾ ਲੰਗਰ ਲਾਉਣਾ ਚਾਹੁੰਦਾ, ਤਾਂ ਸਭ ਨੂੰ ਬੇਨਤੀ ਹੈ ਜੋ ਵੀ ਤੁਹਾਡੇ ਮਨ ਦੀ ਭਾਵਨਾ ਤੁਸੀਂ ਉਸ ਮੁਤਾਬਕ ਜੋ ਵੀ ਸੇਵਾ ਤੁਸੀਂ ਕਰਨਾ ਚਾਹੁੰਦੇ ਹੋ ਉਹ ਜ਼ਰੂਰ ਕਰੋ ਤੁਸੀਂ।